ਹੁਣ ਆਪਾਂ ਬੈਠੇ ਸੀਗੇ ਧੁੱਪੇ ਤੇ ਸਿਰ 'ਚ ਖਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ। ਹੁਣ ਆਪਾਂ ਨਿੰਬੂ ਦੇ ਵਿੱਚ ਨਾਰੀਅਲ ਤੇਲ ਲਾ ਕੇ ਪੱਗ ਬੰਨੀ ਫਿਰਦਾ ਅੱਜ ਹੈਂ।
ਓਏ ਉਹ ਕਹਿੰਦੇ ਮੰਮੀ ਕੋਈ ਕੱਪੜਾ ਦਿਓ।
ਸਾਡੇ ਮੁੰਡੇ ਨੇ ਆਹ ਪਰਮ ਕਰਾਏ ਹੋਏ ਵਾਲ। ਉਰੇ ਦਿਖਾਈ, ਉਰੇ ਲਿਆ ਆ ਦੇਖ, ਆ ਡਰੈਸ ਚੈੱਕ ਕਰੋ ਜੀ ਮੁੰਡੇ ਦੀ ਸਪੈਸ਼। ਹੁਣ ਆਪਾਂ ਸਿਰ ਨੂੰ ਵਿਟਾਮਿਨ ਡੀ ਦਵਾ ਦਈਏ ਤੇ ਉਸ ਤੋਂ ਬਾਅਦ ਆਪਾਂ ਸਿਰ ਨੂੰ ਵਾਸ਼ ਕਰਾਂਗੇ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ, ਹੋਰ ਸਾਰੇ ਘਰ ਪਰਿਵਾਰ ਵਧੀਆ ਨੇ ਸਾਰੇ। ਤੇ ਪਹਿਲਾਂ ਸ਼ਹੀਦੀ ਦਿਹਾੜੇ ਸੀਗੇ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਸੀਗੇ ਤੇ ਉਸ ਕਰਕੇ ਆਪਾਂ ਵੀਡੀਓ ਪਾਉਣੀ ਲਈ ਰੁਕੇ ਹੋਏ ਸੀਗੇ। ਤੇ ਸੋ ਹੁਣ ਆਪਾਂ ਵੀਡੀਓ ਰੈਗੂਲਰ ਕੰਟੈਂਟ ਰੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਲਗਾਤਾਰ ਦੇਖਿਆ ਕਰੋ। ਸੋ ਤੇ ਹੁਣ ਆਪਾਂ ਵਧੀਆ ਰੈਗੂਲਰ ਵਧੀਆ ਬਣਾਵਾਂਗੇ ਕੰਟੈਂਟ। ਤੇ ਵਧੀਆ ਆਪਣੇ ਛੇ ਸੌ ਸਬਸਕ੍ਰਾਈਬਰ ਹੋ ਗਏ ਨੇ ਤੇ ਜਲਦੀ ਜਲਦੀ ਆਪਣੇ ਇੱਕ ਹਜ਼ਾਰ ਸਬਸਕ੍ਰਾਈਬਰ ਕਰ ਦਿਓ ਤੇ ਆਪਾਂ ਫਿਰ ਕੰਟੈਂਟ ਲੈ ਕੇ ਆਵਾਂਗੇ। ਬਾਕੀ ਤੁਸੀਂ ਰਿਵਿਊ ਦੇ ਦਿਆ ਕਰੋ ਕਿ ਕਿੱਦਾਂ ਦਾ ਕੰਟੈਂਟ ਚਾਹੀਦਾ, ਪ੍ਰੈਂਕ, ਫੈਮਿਲੀ, ਜੋ ਵੀ ਚੈਲੰਜ ਹੈ ਨਾ, ਕਮੈਂਟ 'ਚ ਦੱਸ ਦਿਓ, ਆਪਾਂ ਉੱਦਾਂ ਰਿਲੇਟਡ ਲੈ ਕੇ ਆਵਾਂਗੇ, ਕੋਸ਼ਿਸ਼ ਕਰਾਂਗੇ। ਸੋ ਵਧੀਆ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਬਸਕ੍ਰਾਈਬ ਤਾਂ ਕਰਨਾ ਹੀ ਆ। ਜਿਹੜੇ ਪੁਰਾਣੇ ਨੇ ਉਹਨਾਂ ਨੂੰ ਵੀ ਆਪਣਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ, ਵੇਖਦੇ ਆ ਜਿਹੜੀ ਵੀਡੀਓ ਆਪਣੀ, ਤੇ ਨਵਿਆਂ ਨੂੰ ਆਉਣ ਵਾਲੇ ਨੂੰ ਵੀ ਇਹੀ ਆ ਉਮੀਦ ਕਿ ਵਧੀਆ ਵੀਡੀਓ ਆਪਣੀ ਦੇਖਣ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਸਕਿਪ ਨਾ ਕਰਨ। ਤੇ ਬਸ ਇੱਦਾਂ ਹੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤੇ ਹੁਣ ਆਪਾਂ ਬੈਠੇ ਸੀਗੇ ਧੁੱਪੇ ਤੇ ਸਿਰ 'ਚ ਖਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ। ਹੁਣ ਆਪਾਂ ਨਿੰਬੂ ਦੇ ਵਿੱਚ ਨਾਰੀਅਲ ਤੇਲ ਲਾ ਕੇ ਉਹ ਸਿਰ 'ਚ ਲਵਾਵਾਂਗੇ, ਮੰਮੀ ਤੋਂ ਮਾਲਿਸ਼ ਕਰਾਵਾਂਗੇ। ਤੇ ਮੈਂ ਕਿਹਾ ਚੱਲ ਅੱਜ ਧੁੱਪ ਨਿਕਲੀ ਆ ਤੇ ਆਪਾਂ ਸਿਰ ਨੂੰ ਵੀ ਥੋੜ੍ਹੀ ਜਿਹੀ ਧੁੱਪ ਲਵਾ ਦਈਏ ਤੇਲ ਦੀ, ਤੇ ਬਾਅਦ 'ਚੋਂ ਰੁੱਖੇ ਜਿਹੇ ਹੋ ਜਾਂਦੇ ਆ ਵਾਲ। ਤੇ ਸੋ ਆਜੋ ਹੁਣ ਆਪਾਂ ਸਿਰ 'ਚ ਤੇਲ ਦੀ ਮਾਲਿਸ਼ ਕਰਾਉਂਦੇ ਹਾਂ ਮੰਮੀ ਤੋਂ ਤੇ ਫਿਰ ਆਪਾਂ ਮਿਲਦੇ ਹਾਂ। ਲੈ ਮੰਮੀ।
ਤੇਲ ਤਾਂ ਪਾਇਆ ਨੀ, ਕਿੰਨਾ ਨਾਰੀਅਲ ਦਾ ਤੇਲ ਪਾਇਆ?
ਨਾਰੀਅਲ ਦਾ ਪਾਇਆ ਮੈਂ।
ਹੋਰ ਸੁਣਾਓ ਜੀ, ਹੋਰ ਕੀ ਹਾਲ ਚਾਲ?
ਰਾਤ ਦਿਖਾਉਂਦੇ ਸੀ ਮਤਲਬ ਉੱਥੇ ਡਾਲੇ ਐਕਸੀਡੈਂਟ ਹੋਇਆ ਖਨੀ ਰੋਡ ਤੇ, ਕਹਿੰਦੇ ਕਿਹੜੇ ਰੋਡ ਤੇ ਕਹਿੰਦੇ।
ਹੁਣ ਅੱਜ ਕੱਲ੍ਹ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ ਤੇ ਆਪਣੀ ਸੇਫਟੀ ਨਾਲ ਡਰਾਈਵ ਕਰਿਆ ਕਰੋ। ਤੇ ਮੇਰੇ ਭਰਾ ਸਾਰੇ ਬਸ ਜਦੋਂ ਵੀ ਡਰਾਈਵ ਕਰਨੀ ਆ ਆਪਣੇ ਜਾਂ ਬਾਈਕ ਦੀ ਜਾਂ ਗੱਡੀ ਦੀ, ਹੈ ਨਾ, ਗੱਡੀ 'ਤੇ ਥੋੜ੍ਹੀ ਜਿਹੀ ਲਿਮਟ ਨਾਲ ਸਪੀਡ ਰੱਖਿਆ ਕਰੋ, ਕਿਉਂਕਿ ਡੰਗਰ ਡੁੰਗਰ ਮੂਹਰੇ ਆ ਜਾਂਦੇ ਨੇ ਅਤੇ ਫਿਰ ਹੁਣ ਸੁਣਨ 'ਚ ਆਉਂਦਾ ਬਹੁਤ ਜ਼ਿਆਦਾ ਐਕਸੀਡੈਂਟ ਹੁੰਦੇ ਨੇ। ਸੇਫ ਡਰਾਈਵ ਕਰਿਆ ਕਰੋ, ਕਿਉਂਕਿ ਘਰੇ ਫੈਮਿਲੀ ਆਪਣੀ ਹੈ ਨਾ ਵੇਟ ਕਰਦੀ ਹੁੰਦੀ ਹੈ। ਸਾਰੇ ਆਪਾਂ ਫੈਮਿਲੀ ਵਾਲੇ ਆ, ਮੈਂ ਵੀ, ਤੁਸੀਂ ਵੀ ਹੈ ਨਾ ਸਾਰੇ। ਅਤੇ ਬਸ ਬੱਚਿਆਂ ਦਾ ਵੀ ਥੋੜ੍ਹਾ ਖਾਸ ਧਿਆਨ ਰੱਖਿਆ ਕਰੋ, ਮੋਟੇ ਕੱਪੜੇ ਪਾ ਕੇ ਬਾਹਰ ਨਿਕਲਣ ਦਿਆ ਕਰੋ, ਹੈ ਨਾ। ਅਤੇ ਬਾਕੀ ਬਸ ਇਹੀ ਕਹਿਣਾ ਸੀਗਾ ਮੈਂ। ਅਤੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਬਸ ਤੁਹਾਡਾ ਪਿਆਰ ਦੀ ਜ਼ਰੂਰਤ ਆ, ਇੱਕ ਹਜ਼ਾਰ ਸਬਸਕ੍ਰਾਈਬਰ ਜਲਦੀ ਜਲਦੀ ਕਰਾ ਦਿਓ ਅਤੇ ਫਿਰ ਆਪਾਂ, ਮੈਨੂੰ ਵੀ ਉਮੀਦ ਹੋਊਗੀ ਆਪਾਂ ਅੱਗੇ ਹੋਰ ਵੀਡੀਓ ਅੱਗੇ ਪਾਉਣ ਜੋਗੇ ਹੋਵਾਂਗੇ, ਹੈ ਨਾ। ਅਤੇ ਬਸ ਤੁਹਾਡੇ ਸਪੋਰਟ ਦੀ ਲੋੜ ਆ, ਜਲਦੀ ਜਲਦੀ ਕਰਾ ਦਿਓ, ਮੈਨੂੰ ਪਤਾ ਤੁਸੀਂ ਕਰਾ ਦੇਣੇ ਨੇ। ਅਤੇ ਸਿੰਘ ਆ ਗਿਆ, ਪੱਗ ਬੰਨੀ ਫਿਰਦਾ ਅੱਜ, ਹੈਂ।
ਓਏ ਉਹ ਕਿੱਥੇ ਆ ਵੀਰੇ? ਮੰਮੀ ਕੋਈ ਕੱਪੜਾ ਦਿਓ।
ਹਾਂ, ਸਾਡੇ ਮੁੰਡੇ ਨੇ ਆਹ ਪਰਮ ਕਰਾਏ ਹੋਏ ਵਾਲ, ਉਰੇ ਦਿਖਾਈ, ਉਰੇ ਲਿਆ।
ਪਤਾ ਨਹੀਂ ਹੁਣ ਪਤਾ ਕੋਈ ਦੇਖ ਇੱਥੇ ਕੌਣ?
ਆ ਦੇਖਿਓ ਜੀ, ਇਹ ਹੈਗਾ ਹਰਮਨ ਸਲੂਨ ਮਾਸਟਰ,
ਵਾਹ ਵੀਰੇ।
ਇਹ ਆਪਣਾ ਭਰਾ ਵਾ ਛੋਟਾ, ਪਰਮ ਕਰਾਏ ਹੋਏ ਨੇ ਵਾਲ।
ਕਿੰਨੇ ਵਜੇ ਆਉਂਗੇ ਹੁਣ? ਚਲੋ ਠੀਕ ਆ, ਤੈਨੂੰ ਲੈ ਕੇ ਆਣਾ ਸੀ ਸ਼ਹਿਰ। ਉਹ ਦੇ ਦੋ ਕੁਛ।
ਬਈ ਕੀ ਦਈਏ ਭਰਾਵਾ?
ਕੀ ਕੀ ਕਰਨਾ?
ਕੱਪੜਾ ਲੈਣਾ ਕੋਈ, ਸਕੂਟਰੀ ਤੇ ਮਾਰਨਾ, ਧਵਾ ਕੇ ਲੈ ਕੇ ਆਂਦੀ ਆ।
ਕੱਪੜਾ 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 ਕੱਪੜਾ
ਦਾਗ ਜੀ ਜਾਮੇ ਵਾਲੇ ਹੈਗੀ ਇੱਥੇ। ਨਹੀਂ ਆ ਦੇਖੀ, ਇੱਥੇ ਕੰਮ ਕੱਚਾ ਕਰਤਾ ਉਹ ਮਗਰ ਰਹਿ ਗਈ ਪਾਣੀ ਇੱਥੇ
ਰਾਜ ਕੋਲ।
ਰਾਜ ਕੋਲੋਂ ਧਵਾ ਕੇ ਲਿਆਂਦੀ ਹਰਮਨ? ਰਾਜ ਕੋਲੋਂ?
ਨਹੀਂ ਨਹੀਂ, ਇਹ ਤਾਂ ਪਰਦੇਸੀ ਕੋਲੋਂ ਧਵਾ ਕੇ ਲੈ ਕੇ ਆਂਦੀ।
ਅੱਛਾ ਅੱਛਾ।
ਉਹ ਕਹਿੰਦਾ ਧੋ ਲਾ ਜੇ ਧਵਾਉਣੀ ਤਾਂ, ਮੈਂ ਕਿਹਾ ਧੋ ਦੇ।
ਵਧੀਆ ਹੋ ਗਿਆ ਸਹੀ।
ਓਏ ਕੱਪੜਾ ਸੁੱਕਾ ਲੈ ਕੇ ਆਉਣਾ, ਮਾਰ ਦੇ ਮੋਟਾ ਮੋਟਾ ਇਹ।
ਸੂਤੀ ਜਿਹਾ ਕੱਪੜਾ ਹੋਵੇ ਸੂਤੀ ਮੈਂ।
ਇਹਦੇ ਨਾਲ ਖਾਰਿਸ਼ ਹਟ ਜਾਂਦੀ ਹੈ ਨਾ। ਨਿੰਬੂ ਦੇ ਵਿੱਚ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਮਿਲਾ ਕੇ ਲਾਉਣ ਨਾਲ ਨਾ, ਕਹਿੰਦੇ ਵੀ ਜਦੋਂ ਆਪਣੇ ਸਿਰ 'ਚ ਖਾਰਿਸ਼ ਜ਼ਿਆਦਾ ਹੋਵੇ ਉਹ ਹਟ ਜਾਂਦੀ ਹੈ। ਭੈਣ ਨੇ ਯੂਜ਼ ਕੀਤਾ ਸੀ, ਆਪਾਂ ਉਹੀ ਤਰੀਕਾ ਅੱਜ ਵਰਤਦੇ ਹਾਂ ਅਤੇ ਵੇਖਦੇ ਹਾਂ ਕੀ ਰਿਜ਼ਲਟ ਆਉਂਦਾ। ਹਜੇ ਮੈਂ ਤੁਹਾਨੂੰ ਸੁਜੈਸਟ ਨਹੀਂ ਕਰਦਾ ਹਜੇ, ਵੈਸੇ ਆਪਾਂ ਆਪਣੇ 'ਤੇ ਅਪਲਾਈ ਕਰਕੇ ਦੇਖਦੇ ਹਾਂ ਪਹਿਲਾਂ ਕੀ ਰਿਜ਼ਲਟ ਆਉਂਦਾ, ਫਿਰ ਆਪਾਂ ਵਧੀਆ ਹੋਇਆ ਤਾਂ ਫਿਰ ਤੁਹਾਨੂੰ ਸੁਜੈਸਟ ਕਰਾਂਗੇ।
ਜਸਪ੍ਰੀਤ ਕੌਰ ਭੈਣ ਜੀ।
ਵੈਸੇ ਦੇਖਦੇ ਹਾਂ।
ਨਾਮ ਵੀ ਲੈ ਲਓ। ਜਸਪ੍ਰੀਤ ਕੌਰ ਭੈਣ। ਨਵਪ੍ਰੀਤ ਕੌਰ ਭਾਜੀ, ਨਵਪ੍ਰੀਤ ਸਿੰਘ ਭਾਜੀ। ਨਵਪ੍ਰੀਤ।
ਲਓ ਜੀ, ਆ ਗਏ ਨੇ ਪ੍ਰਾਹੁਣੇ।
ਇੰਦੂ ਮੈਨੂੰ ਲੱਗਦਾ ਛੱਡਿਆ ਏ।
ਓਏ ਇੰਦੂ ਕਿੱਥੇ ਰਹਿ ਗਈ
ਇੰਦੂ ਰੱਖ ਲਈ।
ਹੈਂ?
ਫੋਟੋ ਕਰ ਲੈ।
ਲਓ ਜੀ, ਆ ਗਏ ਮੁੰਡੇ।
ਬਾਹਰ ਆ। ਨਹੀਂ।
ਉਹ ਤੁਹਾਨੂੰ ਹੁਣ ਦਿਨ ਚੜਿਆ ਹੈਂ?
ਹਾਂ, ਕੀ ਹੋ
ਕਹਿੰਦੇ ਹੁਣੇ ਛੱਡਿਆ ਮੈਂ।
ਹਾਂ, ਕਹਿੰਦੇ ਉਹਨੇ ਛੱਡਿਆ। ਹਾਂ।
ਹਾਂ।
ਹੂੰ ਤੇ ਇੱਧਰ ਮੈਨੂੰ ਠੀਕ ਆ।
ਠੀਕ ਆ ਦੀਦੀ, ਹੁਣ ਠੀਕ ਆ?
ਹੂੰ, ਵਧੀਆ।
ਹੋਇਆ ਪਿਆ। ਮੈਂ ਕਿਹੜਾ ਪਕਾਉਣ ਆਉਣਗੇ, ਮੈਂ ਕਿਹਾ ਧੁੱਪ ਨਿਕਲੀ ਹੁਣ।
ਹੋਰ ਫਿਰ
ਹੂੰ।
ਕਿਵੇਂ ਲੰਘੀ ਰਾਤ ਫਿਰ?
ਵਧੀਆ ਸੀ।
ਹੈ ਵਧੀਆ ਸੀ।
ਵਧੀਆ।
ਜੀ ਜਾ ਲੱਗ ਗਿਆ ਸੀ।
ਆਓ।
ਆ ਡਰੈਸ ਚੈੱਕ ਕਰੋ ਜੀ ਮੁੰਡੇ ਦੀ, ਸਪੈਸ਼ਲ ਭੈਣ ਕੋਲੇ ਗਿਆ, ਨਵੀਂ ਵਿਆਹੀ ਕੋਲੇ, ਭੈਣ ਕੋਲੇ ਸਪੈਸ਼ਲ ਕੱਪੜੇ ਲੈ ਕੇ।
ਉਹ ਦੇਖਾ ਵੀ ਭਰਾ ਆਇਆ ਨਵਾਂ।
ਇੱਕ ਆਹ ਆ ਗਿਆ ਜੀ ਸਾਡਾ ਛੋਟਾ ਸਾਰਿਆਂ ਨਾਲੋਂ, ਇਹਦਾ ਨਾਂ ਹੈਗਾ ਗੁਰਮਨ, ਇਹਦਾ ਨਾਂ ਹੈਗਾ ਜਗਵਿੰਦਰ, ਇਹਦਾ ਨਾਂ ਹੈਗਾ ਗੁਰਮਨ।
ਇਹ ਸਾਡਾ ਲਾਡਲਾ, ਇਹ ਸਾਡਾ ਲਾਡਲਾ।
ਇਹ ਲਾਡਲਾ ਥੋੜ੍ਹਾ ਜਿਹਾ, ਇਹਨੂੰ ਗੁੱਸਾ ਛੇਤੀ ਆ ਜਾਂਦਾ।
ਬੰਦਾ ਹੀ ਘੈਂਟ ਆ।
ਟੌਰ ਚੈੱਕ ਕਰੋ ਮੁੰਡੇ ਦੀ।
ਨਾ ਭਾਜੀ,
ਮੁੰਡਾ ਥੋੜ੍ਹਾ ਹੈ ਰੰਗ ਦਾ ਬਰਾਊਨ ਆ, ਪਰ ਘੈਂਟ ਆ।
ਸੱਚੀ ਰਾ ਬਿੰਦੂ।
ਆਹੋ, ਭਾਜੀ ਕਹਿੰਦਾ ਰੱਖ ਲੈ, ਮੈਂ ਕਿਹਾ ਚੱਲ ਕੋਈ ਨਾ, ਰਹਿੰਦੀ ਨਹੀਂ ਸੀ ਇਹ ਤਾਂ।
ਹਾਂ।
ਭਾਜੀ ਕਹਿੰਦਾ ਰਹਿ ਪਾ, ਕੋਈ ਨਾ।
ਅੱਛਾ।
ਜੀ ਲਾ ਲਿਆ ਸੀ ਉਹਨੇ?
ਹਾਂ।
ਉਹ ਮੈਂ ਕਈ ਵਾਰ ਛੇਤੀ ਲਾਉਂਦੀ ਨਹੀਂ ਨਾ।
ਤੂੰ ਦੇ ਨਾਲ ਤਾਂ ਲਾ ਹੀ ਲੈਣਾ ਸੀ ਉਹਨੇ।
ਉਹਨੂੰ ਇੰਨਾ ਨਹੀਂ ਨਾ ਉਪਰਾ
ਚੱਪਲਾਂ ਹਣੇ ਜਾਂਦੇ ਉੱਥੇ।
ਤਾਂ ਕਿ ਇੰਦੂ ਦੇ ਇੰਦੂ ਜੱਸੂ ਦਾ ਬਾਲਾ ਕਰਦੀ ਸੀ ਉਹ।
ਜੱਸੂ ਦਾ ਕਰਕੇ।
ਹਾਂ, ਇਹ ਤਾਂ ਹੈ।
ਕੱਪੜੇ ਤਾਂ ਲੈ ਕੇ ਨਹੀਂ ਗਈ।
ਕੱਪੜੇ ਆ ਉਹ
ਕੱਪੜੇ ਉਹਦੇ ਲਈ ਉੱਥੋਂ ਦਵਾ ਦਿੱਤੇ।
ਬਹਾਨੇ ਨਾਲ ਨਵੇਂ ਕੱਪੜੇ ਦਵਾਊਗਾ।
ਨਹੀਂ, ਬਹਾਨੇ ਨਾਲ ਨਹੀਂ, ਉਹ ਫਿਰ
ਨਹੀਂ ਲੈ ਕੇ
ਹਾਂ,
ਕਹਿੰਦੀ ਹੋਊਗੀ ਵੀ ਲੈ ਕੇ ਵੀ ਦੇਣੇ ਆ,
ਦੇਣਗੇ ਫਿਰ ਆਵੇ।
ਅੱਛਾ, ਚੱਲ ਵਧੀਆ,
ਵੀ ਚੱਲ ਹੁਣ ਸੂਟ ਥੋੜੀ ਫੜਾਊਗੀ।
ਹਾਂ, ਸੂਟ ਬਣਿਆ ਬਣਾਇਆ ਲੈ ਆਉਣਗੇ।
ਆਜੂ ਰਹਿ ਜੂ ਫਿਰ, ਆਪ ਗੇੜਾ ਮਾਰਨਗੇ ਨਾ ਮੈਨੂੰ ਲੱਗਦਾ ਕਿ ਤੈਨੂੰ
ਆ ਸ਼ਾਇਦ ਕਹਿੰਦੇ ਆ, ਕਹਿੰਦੇ ਚੱਲ ਅਸੀਂ ਛੱਡ ਆਈਆਂ ਕਿਤੇ।
ਨਹੀਂ, ਫਿਰ ਆਪ ਹੀ ਮਾਰਨਗੇ ਬਹਾਨੇ ਨਾਲ ਗੇੜਾ।
ਡੈਡੀ ਠੀਕ ਆ ਹੁਣ?
ਹੂੰ।
ਲੋ ਜੀ, ਆਪਣੀ ਛੋਟੀ ਕੁੜੀ ਨਾਲ ਗਈ ਸੀ ਭੈਣ ਕੋਲੇ, ਆ ਇਹਨਾਂ ਨਾਲ, ਜਗਵਿੰਦਰ ਹੁਣਾਂ ਨਾਲ, ਤੇ ਉਹ ਉੱਥੇ ਰਹਿ ਪਈ, ਤੇ ਉਹ ਹੁਣ ਭਾਜੀ ਤੇ ਹੁਣ ਭਾਜੀ ਹੁਣਾਂ ਨਾਲ ਆਊਗੀ,
ਚੱਲ ਵਧੀਆ।
ਪੈਂਟ ਹੀ ਲਿਆ।
ਮਤਲਬ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਤੱਕ ਆਊਗੀ।
ਸਾਡੀ ਭਾਣ।
ਉਹ ਫੋਨ ਦੇ ਕਲੂ। ਹੈਂ? ਫੋਨ। ਫੋਨ ਅੰਦਰ ਰੱਖਤਾ।
ਲੜਦਾ ਜਿਹਾ ਨਾ।
ਬਸ ਕੋਈ ਨਹੀਂ।
ਕੀ ਖਲਾਇਆ ਰਾਤ ਨੂੰ? ਚਿਕਨ।
ਚਿਕਨ ਬਣਾਇਆ ਸੀ।
ਨਾ ਫਿਰ ਇਹੀ ਕੁਛ ਹੁੰਦਾ ਹੋਰ।
ਚਿਕਨ।
ਭੋਗ ਨਹੀਂ ਬਣਾਇਆ ਜੱਸੂ ਨੇ?
ਉਹ ਕੇਲੇ ਲੈ ਕੇ ਨਹੀਂ ਗਏ ਫਿਰ?
ਹੈਂ? ਡੱਬਾ ਲੈ ਗਈ।
ਡੱਬਾ ਲੈ ਕੇ ਕਿ- ਕਿੱਧਰੋਂ ਚੀਮਨੇ ਹੋ? ਅੱਛਾ, ਮੈਕਸ ਕੇ ਦੂਜਾ ਹੀ ਮੈਕਸ?
ਚੱਲ ਵਧੀਆ ਹੋ।
ਨਹੀਂ, ਗੁਲਾਬ ਜਾਮਣਾ ਲੈ ਕੇ।
ਹਾਂ, ਨਹੀਂ ਠੀਕ ਆ,
ਨਹੀਂ, ਪਹਿਲੀ ਵਾਰੀ ਗਏ ਸੀ।
ਨਹੀਂ ਵਧੀਆ ਗੱਲ ਆ ਲੈ।
ਨਾਲੇ ਜਾ- ਡੈਡੀ ਜਾਂਦਾ ਦੇਖੀ ਉਹਨੇ, ਨਿੱਕੀ ਨਿੱਕੀ ਇੰਨੀ ਇੰਨੀ ਖਿੱਲਾਂ ਵੀ ਇਹ ਤੇ ਡੈਡੀ ਇਹ ਕੀ ਕਰਨਾ ਕਹੂਗੀ।
ਹੂੰ।
ਉਹ ਪੈਂਟ ਕੋਟ ਉਹ ਪਈ ਆ।
ਪੈਂਟਾਂ ਤਾਂ ਆਹ ਦੇ ਬਾਹਰ ਧੁੱਪੇ ਚ ਪਈ।
ਜਵਾਕਾਂ ਨੂੰ ਚੀਜ਼ਾਂ ਨਹੀਂ ਲੈ ਕੇ।
ਇੱਕ ਗੱਲ ਮੈਨੂੰ ਹੋਰ ਦੱਸਿਓ ਬਈ, ਹੈ ਨਾ ਨਾ ਠੰਡ ਦੇ ਵਿੱਚ ਕਿਹਦੀਆਂ ਕਿਹਦੀਆਂ ਉਂਗਲਾਂ ਸੁੱਜਦੀਆਂ ਹੱਥ, ਇਹ ਕਮੈਂਟ 'ਚ ਜ਼ਰੂਰ ਦੱਸਿਓ। ਪਰ ਆਪਣੇ ਹਰ ਇੱਕ ਸਾਲ ਹੀ ਹੋ ਜਾਂਦੇ ਆ, ਉਂਗਲਾਂ ਸੁੱਜ ਜਾਂਦੀਆਂ ਬਾਅਦ ਵਿੱਚ, ਖਾਜ ਬਹੁਤ ਹੁੰਦੀ ਹੈ ਇਹਨਾਂ 'ਤੇ।
ਆਈ ਹੈ ਪੈਂਟ।
ਅਤੇ ਬ ਕਮੈਂਟ 'ਚ ਜ਼ਰੂਰ ਦੱਸਿਓ ਕਿਹਦੀਆਂ ਕਿਹਦੀਆਂ ਹੁੰਦੀਆਂ, ਆਪਣੇ ਹਰ ਇੱਕ ਸਾਲ ਹੀ ਹੋ ਜਾਂਦੇ। ਪਿਛਲੇ ਸਾਲ ਵੈਸੇ ਮੈਂ ਬਚਾ ਰਹਿ ਗਿਆ, ਪਰ ਐਤਕੀ ਪਤਾ ਨਹੀਂ ਕਿਵੇਂ ਹੋ ਗਏ।
ਉਹ ਵੀ ਅੱਟਣ ਜਿਹੇ ਬਣ ਜਾਂਦੇ ਆ। ਕਮੈਂਟ 'ਚ ਦੱਸੋ ਕਿਹਦੇ ਕਿਹਦੇ ਹੁੰਦੇ ਆ।
ਸਾਲਾ ਕੁੱਤਾ।
ਉਹ ਸ਼ਰਟ ਪਾ ਕੇ ਨਹੀਂ ਗਿਆ ਫਿਰ? ਲੱਗ ਗਿਆ।
ਲਾ ਕੇ ਪੈ ਗਏ ਹੋਣੇ ਆ।
ਉਹ ਲਾ ਗਿਆ।
ਕਿੰਨਾ ਘੰਟਾ ਕੀ ਰੱਖਣਾ ਇਹਨੂੰ?
ਆਈਂ ਲਾ ਕੇ ਪੈ ਗਏ।
ਕੋਈ ਨਹੀਂ, ਰੱਖ ਲਈ, ਕਿਹੜਾ ਦਵਾਈ ਆ।
ਆਹੋ।
ਤਾਂ ਇੱਥੇ ਤੇਲ ਪਾਣੀ ਕੋਸਾ ਉਹਦੀ ਨਾ ਲਈ। ਚੱਕ ਲੈ।
ਲਓ ਜੀ, ਹੁਣ ਆਪਾਂ ਲੱਗ ਗਏ ਆਪਣੇ ਤੇਲ ਸਿਰ 'ਚ। ਅਤੇ ਅੱਜ ਆਪਾਂ ਪਾਠ ਵੀ ਨਹੀਂ ਕੀਤਾ, ਨਹਾਤੇ ਨਹੀਂ ਹੈਗੇ, ਤੇਲ ਲਵਾਉਣਾ ਸੀ ਫਿਰ, ਨਹੀਂ ਦੂਰੀ ਵਾਰੀ ਕੰਮ ਹੋ ਜਾਣਾ ਸੀ। ਅੱਜ ਆਪਣਾ ਨਾਗਾ ਪੈ ਗਿਆ ਪਾਠ ਦੇ ਵਿੱਚ।
ਚੱਲੀਏ ਆਪਾਂ।
ਸੋ ਆਪਾਂ ਰੈਗੂਲਰ ਕਰੀਦਾ, ਜਪਜੀ ਸਾਹਿਬ ਜੀ ਦਾ ਪਾਠ ਕਰੀਦਾ ਰੈਗੂਲਰ।
ਜੱਸੀ ਨੂੰ ਪੁੱਛ ਕੇ ਆਈ ਨਹੀਂ ਲੈ।
ਸੋ ਸਾਰੇ ਜਾਣੇ ਕਰਿਆ ਕਰੋ ਪਾਠ, ਜਿੰਨਾ ਹੁੰਦਾ ਆਪਾਂ ਤੋਂ ਇੱਕ ਟਾਈਮ ਰੱਬ ਦਾ ਨਾਮ ਲੈਣਾ ਜ਼ਰੂਰੀ ਆ। ਸੋ ਆਪਾਂ ਲਈਦਾ, ਇਹ ਆਪਣੀ ਰੂਟੀਨ ਆ ਡੇਲੀ। ਅਤੇ ਬਾਕੀ ਤੁਸੀਂ ਵੀ ਲਿਆ ਕਰੋ ਰੱਬ ਦਾ ਨਾਮ, ਵਧੀਆ ਗੱਲ ਆ। ਅਤੇ ਅੱਜ ਮੈਥੋਂ ਤੇਲ ਲਾਉਣਾ ਸੀ ਸਿਰ 'ਚ, ਨਹਾਉਣਾ ਸੀ, ਫਿਰ ਮੈਨੂੰ ਦੁਬਾਰਾ, ਫਿਰ ਹੁਣ ਆਪਾਂ ਸ਼ਾਮ ਨੂੰ ਕਰਾਂਗੇ ਪਾਠ।
ਚਲੋ।
ਸੋ ਤੁਸੀਂ ਵੀ ਕਰਿਆ ਕਰੋ, ਕਮੈਂਟ 'ਚ ਦੱਸੋ ਕੌਣ ਕੌਣ ਕਰਦਾ। ਸੋ ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਹੁਣ ਆਪਾਂ ਸਿਰ ਨੂੰ ਵਿਟਾਮਿਨ ਡੀ ਦਵਾ ਦਈਏ ਅਤੇ ਉਸ ਤੋਂ ਬਾਅਦ ਆਪਾਂ ਸਿਰ ਨੂੰ ਵਾਸ਼ ਕਰਾਂਗੇ। ਅਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਰਨੀ ਸੀ, ਨਵਾਂ ਸਾਲ ਆ ਰਿਹਾ ਵਾ ਅਤੇ ਉਮੀਦ ਕਰਦਾ ਨਵਾਂ ਸਾਲ ਤੁਹਾਡੇ ਲਈ ਨਵੀਂ ਨੁਹਾਰ ਲੈ ਕੇ ਆਵੇ, ਬੁਲੰਦੀਆਂ ਲੈ ਕੇ ਆਵੇ, ਚੜ੍ਹਦੀ ਕਲਾ ਲੈ ਕੇ ਆਵੇ ਅਤੇ ਖੁਸ਼ ਰਹੋ ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ। ਅਤੇ ਆਪਣੀ ਇੱਕ ਵੀਡੀਓ 'ਤੇ ਦਸ ਕੇ ਵਿਊ ਜਲਦੀ ਜਲਦੀ ਕਰਵਾ ਦਿਓ। ਉਮੀਦ ਆ ਮੈਨੂੰ ਤੁਸੀਂ ਕਰਵਾ ਦੇਣੇ ਨੇ। ਲਵ you ਆ ਤੁਹਾਡੇ ਸਾਰਿਆਂ ਨਾਲ। ਅਤੇ ਜਲਦੀ ਜਲਦੀ ਕਰਵਾ ਦਿਓ, ਆਪਣੇ ਛੇ ਸੌ ਸਬਸਕ੍ਰਾਈਬਰ ਪੂਰੇ ਹੋਣ ਵਾਲੇ ਨੇ ਅਤੇ ਇੱਕ ਹਜ਼ਾਰ ਸਬਸਕ੍ਰਾਈਬਰ ਵੀ ਕਰਵਾ ਦਿਓ। ਅਤੇ ਬਾਕੀ ਆਪਾਂ ਮਿਲਦੇ ਹਾਂ ਘੈਂਟ ਜਿਹੀ ਵੀਡੀਓ ਦੇ ਨਾਲ। ਅਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਔਨ ਰੱਖਿਓ, ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਤੇ ਮਿਲਦੇ ਹਾਂ ਕਿਸੇ ਘੈਂਟ ਜਿਹੀ ਵੀਡੀਓ ਦੇ ਨਾਲ। Till then, peace out.